ਔਗਣਾਂ ਦਾ ਕਦੇ ਸੰਗ ਨਹੀਂ ਕਰਦੇ, ਜੋ ਗੁਣਾਂ ਦੀ ਬਹਿਣੀ ਬਹਿ ਜਾਂਦੇ ਨੇ। ਮੂੰਹੋਂ ਬਹੁਤਾ ਬੋਲਦੇ ਨਹੀਂ, ਉਹਨਾਂ ਦੇ ਕਰਮ ਹੀ ਸਭ ਕੁਝ ਕਹਿ ਜਾਂਦੇ ਨੇ। ਆਪਣੇ ਨਾਲ ਜੋ ਹੋਈ ਬੀਤੀ, ਰੱਬ ਦੇ ਨਾਂ ਤੇ ਸਹਿ ਜਾਂਦੇ ਨੇ। ਆਤਮ ਇਹ ਲੱਛਣ ਸ਼ਰੀਫੀ ਦੇ ਰੱਬ ਦੇ ਨੇੜੇ ਲੈ ਜਾਂਦੇ ਨੇ। ਨੀਅਤੋਂ ਨੇਕ ਤੇ ਭੋਲੇ ਲੋਕੀ ਖਾਤੇ ਖੁਦਾ ਦੇ ਪੈ ਜਾਂਦੇ ਨੇ, ਖਾਤੇ ਖੁਦਾ ਦੇ ਪੈ ਜਾਂਦੇ ਨੇ। ਤੂੰ ਸਤ ਅਖੰਡ ਜੋਤ ਚੈਨਲ ਵੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪ੍ਰੋਗਰਾਮ SUGHAD VICHAR ਵਿੱਚ ਮੇਰੇ ਅੱਜ ਬੋਲਣ ਦਾ ਪਹਿਲੂ ਹੈ ਸ਼ਰੀਫੀ ਦਾ ਮੁੱਲ। ਅੱਜ ਦਾ ਸਮਾਂ ਇਹੋ ਜਿਹਾ ਆ ਗਿਆ ਏ ਕਿ ਮੰਨਿਆ ਜਾਂਦਾ ਏ ਕਿ ਇਹ ਦੁਨੀਆ ਚੁਸਤ ਚਲਾਕਾਂ ਦੀ ਏ, ਭੋਲੇ ਬੰਦਿਆਂ ਦੀ ਕੋਈ ਬਾਤ ਨਹੀਂ ਪੁੱਛਦਾ। ਤੇ ਅਕਸਰ ਹੀ ਭੋਲੇ ਤੇ ਸ਼ਰੀਫ ਇਨਸਾਨਾਂ ਨੂੰ ਇਹ ਕਹਿ ਦਿੱਤਾ ਜਾਂਦਾ ਏ ਕਿ ਇੰਜ ਭੋਲੇ ਤੇ ਸ਼ਰੀਫ ਬਣਿਆ ਕੁਝ ਨਹੀਂ ਬਣਨਾ, ਜੇ ਤੂੰ ਦੁਨੀਆ ਵਿੱਚ ਜਿਉਣਾ ਏ ਤੇ ਥੋੜ੍ਹਾ ਚੁਸਤ ਚਲਾਕ ਬਣ। ਤੇ ਅਸੀਂ ਆਪਣੇ ਆਲੇ ਦੁਆਲੇ ਹੀ ਇਹ ਐਗਜ਼ਾਮਪਲਸ ਵੇਖ ਸਕਦੇ ਹਾਂ ਕਿ ਕਿਵੇਂ ਵਲ ਛਲ ਕਰਕੇ ਕਿਸੇ ਨਾਲ ਧੋਖਾ ਕੀਤਾ ਜਾਂਦਾ ਏ। ਤਕਰੀਬਨ ਹਰ ਫੀਲਡ ਵਿੱਚ ਹਰ ਜਗ੍ਹਾ ਤੇ ਬੇਹੱਕੀ ਕੀਤੀ ਜਾਂਦੀ ਹੈ, ਕਿਤੇ ਪੈਸੇ ਜ਼ਰੀਏ, ਕਿਤੇ ਝੂਠ ਬੋਲ ਕੇ। ਉਦਾਹਰਨ ਦੇ ਤੌਰ ਤੇ ਜੌਬਸ ਲੈਣ ਲਈ ਸਿਫਾਰਸ਼ਾਂ ਪਾਈਆਂ ਜਾਂਦੀਆਂ ਨੇ ਤੇ ਹੱਕਦਾਰਾਂ ਦਾ ਹੱਕ ਖੋਹਿਆ ਜਾਂਦਾ ਹੈ। ਤੇ ਕਿਤੇ ਆਪਣੇ ਗਲਤ ਨੂੰ ਸਹੀ ਸਾਬਤ ਕਰਨ ਦੇ ਲਈ ਆਪਣਾ ਦੋਸ਼ ਧੋਖੇ ਨਾਲ ਕਿਸੇ ਨਿਰਦੋਸ਼ ਤੇ ਮੜ੍ਹ ਦਿੱਤਾ ਜਾਂਦਾ ਹੈ। ਤੇ ਸਭ ਤੋਂ ਵੱਡਾ ਗੁਨਾਹ ਉਦੋਂ ਕੀਤਾ ਜਾਂਦਾ ਹੈ ਜਦੋਂ ਭੋਲੇ ਤੇ ਸ਼ਰੀਫ ਬੱਚਿਆਂ ਨੂੰ ਚੁਸਤ ਚਲਾਕੀ ਦੇ ਨਾਲ ਗਲਤ ਆਦਤਾਂ ਤੇ ਲਾ ਲਿਆ ਜਾਂਦਾ ਹੈ। ਤੇ ਆਮ ਦੁਨੀਆ ਵਿੱਚ ਸ਼ਰੀਫ ਅਤੇ ਭੋਲੇ ਲੋਕਾਂ ਨੂੰ ਇਹ ਕਹਿ ਕੇ ਅਣਗੌਲਿਆਂ ਕਰ ਦਿੱਤਾ ਜਾਂਦਾ ਹੈ ਕਿ ਇਹ ਤਾਂ ਸਿੱਧੜਾ ਏ, ਇਹ ਕਮਲਾ ਏ, ਇਹਨੂੰ ਦੁਨੀਆਦਾਰੀ ਦੀ ਬਹੁਤੀ ਸਮਝ ਨਹੀਂ। ਅਤੇ ਜੇਕਰ ਗੌਰ ਨਾਲ ਵੇਖੀਏ ਤਾਂ ਇੱਥੇ ਇੱਜ਼ਤ ਵੀ ਚੁਸਤ ਚਲਾਕੀ ਕਰਨ ਵਾਲਿਆਂ ਦੀ ਹੀ ਕੀਤੀ ਜਾਂਦੀ ਹੈ। ਹਰ ਕੋਈ ਆਪਣੇ ਮਤਲਬ ਲਈ ਉਹਨਾਂ ਦੀ ਜੀ ਜੀ ਕਰਦਾ ਏ। ਸ਼ਰੀਫੀ ਦਾ ਇੱਥੇ ਸੰਸਾਰ ਵਿੱਚ ਕੋਈ ਮੁੱਲ ਨਹੀਂ ਪੈਂਦਾ, ਸਿਰਫ ਆਪਣੇ ਮਤਲਬ ਲਈ ਸ਼ਰੀਫ ਅਤੇ ਭੋਲੇ ਲੋਕਾਂ ਨੂੰ ਵਰਤ ਕੇ ਛੱਡ ਦਿੱਤਾ ਜਾਂਦਾ ਏ। ਪਰ ਚੁਸਤ ਚਲਾਕੀ ਨਾਲ ਕੋਈ ਇਸ ਸੰਸਾਰ ਵਿੱਚ ਆਪਣੇ ਐਬਾਂ ਤੇ ਗੁਨਾਹਾਂ ਤੇ ਪਰਦਾ ਤਾਂ ਪਾ ਲੈਂਦਾ ਏ, ਪਰ ਇਸ ਚੁਸਤ ਚਲਾਕੀ ਨਾਲ ਪਰਮਾਤਮਾ ਨੂੰ ਨਹੀਂ ਛਲਿਆ ਜਾ ਸਕਦਾ। ਪਰਮਾਤਮਾ ਅੱਗੇ ਸਭ ਕੁਝ ਜ਼ਾਹਰ ਹੁੰਦਾ ਏ। ਹਾਂ, ਸ਼ਰੀਫੀ ਨਾਲ ਪਰਮਾਤਮਾ ਦਾ ਦਿਲ ਜ਼ਰੂਰ ਜਿੱਤਿਆ ਜਾ ਸਕਦਾ ਏ, ਕਿਉਂਕਿ ਸ਼ਰੀਫੀ ਦਾ ਮੁੱਲ ਹੀ ਰੱਬ ਘਰ ਪੈਂਦਾ ਏ। ਸ਼ਰੀਫ ਵਿਅਕਤੀ ਨੂੰ ਨਿਰਦੋਸ਼ ਹੁੰਦਿਆਂ ਹੋਇਆਂ ਵੀ ਕਿਸੇ ਵੇਲੇ ਹੋਰਾਂ ਦਾ ਦੋਸ਼ ਆਪਣੇ ਸਿਰ ਸਹਿਣਾ ਪੈ ਜਾਂਦਾ ਏ। ਤੇ ਇੱਥੇ ਲੱਖਾਂ ਕੋਸ਼ਿਸ਼ਾਂ ਦੇ ਬਾਵਜੂਦ ਵੀ ਕਈ ਵਾਰ ਨਿਆਂ ਨਹੀਂ ਮਿਲਦਾ। ਪਰ ਪਰਮਾਤਮਾ ਕਦੇ ਕਿਸੇ ਨਾਲ ਅਨਿਆਂ ਨਹੀਂ ਕਰਦਾ, ਉਹਦੇ ਘਰ ਪੂਰਾ ਪੂਰਾ ਨਿਆਂ ਹੁੰਦਾ ਏ, ਪੂਰਾ ਨਿਆਂ ਕਰੇ ਕਰਤਾਰ। ਕਿਉਂਕਿ ਇੱਕ ਦਿਨ ਅਸੀਂ ਸਭ ਨੇ ਪਰਮਾਤਮਾ ਦੀ ਕਚਹਿਰੀ ਵਿੱਚ ਪੇਸ਼ ਹੋਣਾ ਏ। ਉੱਥੇ ਚੁਸਤ ਚਲਾਕੀ ਦੀ ਜ਼ੁਬਾਨ ਨਹੀਂ ਬੋਲਣੀ, ਉੱਥੇ ਕਰਮਾਂ ਦੀ ਜ਼ੁਬਾਨ ਬੋਲਣੀ ਏ। ਤੇ ਕਰਮਾਂ ਦਾ ਭੁਗਤਾਨ ਜੀਵ ਨੂੰ ਇੱਥੇ ਇਸ ਸੰਸਾਰ ਵਿੱਚ ਵੀ ਕਰਨਾ ਪੈਣਾ ਏ ਤੇ ਹਸ਼ਰ ਦੇ ਰੋਜ਼ ਵੀ ਆਪਣੇ ਕਰਮਾਂ ਦਾ ਲੇਖਾ ਦੇਣਾ ਪੈਣਾ ਏ। ਤੇ ਅਸੀਂ ਇਹ ਜ਼ਰੂਰ ਵੇਖੀਏ ਕਿ ਘੱਟੋ ਘੱਟ ਆਪਣੀ ਜ਼ਮੀਰ ਅੱਗੇ ਖਲੋਣ ਦੇ ਕਾਬਲ ਹੋਈਏ, ਕਿਉਂਕਿ ਚੁਸਤ ਚਲਾਕੀ ਉਦੋਂ ਹੁੰਦੀ ਏ ਜਦੋਂ ਨੀਅਤ ਵਿੱਚ ਫਰਕ ਹੋਵੇ। ਪਰ ਪਰਮਾਤਮਾ ਸੱਚੀਆਂ ਸੁੱਚੀਆਂ ਨੀਅਤਾਂ ਨੂੰ ਭਾਗ ਲਾਉਂਦਾ ਏ ਤੇ ਸ਼ਰਾਫਤ ਹੁੰਦੀ ਹੀ ਨੀਅਤ ਦੀ ਏ। ਤੇ ਇੱਕ ਵਾਰੀ ਆਪੋ ਆਪਣੇ ਵੱਲ ਝਾਤ ਜ਼ਰੂਰ ਮਾਰੀਏ ਕਿ ਕਿਤੇ ਸਾਡੀ ਨੀਅਤ ਵਿੱਚ, ਸਾਡੇ ਕਰਮ ਵਿੱਚ ਕੋਈ ਫਰਕ ਤਾਂ ਨਹੀਂ।
ਤੇ ਜੇਕਰ ਸਾਨੂੰ ਦਿਸਦਾ ਏ ਤੇ ਫਿਰ ਹੱਥ ਜੋੜ ਉਸ ਪਰਮਪਿਤਾ ਪਰਮਾਤਮਾ ਕੋਲੋਂ ਸ਼ਰਾਫਤ ਦੀ ਦਾਤ ਜ਼ਰੂਰ ਮੰਗੀਏ, ਕਿਉਂਕਿ ਉਹ ਆਪ ਸ਼ਰੀਫ ਏ, ਆਪ ਭੋਲਾ ਏ। ਤੇ ਜੇਕਰ ਸਾਨੂੰ ਆਪਣਾ ਆਪ ਬੇਦਾਗ ਦਿਸਦਾ ਏ ਤੇ ਫਿਰ ਅਸੀਂ ਖੁਦ ਨੂੰ ਉਸ ਪਰਮਪਿਤਾ ਪਰਮਾਤਮਾ ਦੇ ਸਬਰ ਸ਼ੁਕਰ ਨਾਲ ਭਰੀਏ ਕਿ ਮਾਲਕਾ, ਤੇਰਾ ਸ਼ੁਕਰ ਹੈ, ਤੂੰ ਸਾਨੂੰ ਸ਼ਰਾਫਤ ਦੀ ਦਾਤ ਬਖਸ਼ੀ ਏ, ਆਪਣੇ ਜਿਹੇ ਸੁਭਾਅ ਦੀ ਸਾਡੇ ਤੇ ਰਹਿਮਤ ਕੀਤੀ ਏ। ਤੇ ਆਪਣਾ ਟੇਕ ਤਵੱਕਾ ਭਰੋਸਾ ਉਸ ਪਰਮਪਿਤਾ ਪਰਮਾਤਮਾ ਤੇ ਪੱਕਾ ਕਰੀਏ, ਕਿਉਂਕਿ ਜਦੋਂ ਪਰਮਾਤਮਾ ਨਾਲ ਜੁੜ ਜਾਈਏ ਫਿਰ ਉਹ ਕਦੇ ਵੀ ਪਿੱਠ ਨਹੀਂ ਲੱਗਣ ਦਿੰਦਾ। ਭੋਲਿਆਂ ਦਾ ਤੇ ਰੱਬ ਆਪ ਰਾਖਾ ਹੁੰਦਾ ਏ। ਇਸ ਲਈ ਆਪਣੇ ਜੀਵਨ ਵਿੱਚ ਕਦੀ ਆਪਣੀ ਨੀਅਤ ਵਿੱਚ ਫਰਕ ਨਾ ਆਉਣ ਦਈਏ, ਗੁਣਾਂ ਦਾ ਸੰਗ ਕਰੀਏ, ਕਿਉਂਕਿ ਸ਼ਰੀਫੀ ਹੁੰਦੀ ਹੀ ਗੁਣਾਂ ਦੀ ਏ। ਤੇ ਸਾਡੇ ਨਾਲ ਹੋਈ ਕਿਸੇ ਮਾੜੀ ਦੀ ਭਰਪਾਈ ਜ਼ਰੂਰ ਹੁੰਦੀ ਏ। ਸਮਾਂ ਵੀ ਜ਼ਰੂਰ ਲੱਗਦਾ ਏ, ਪਰ ਸਮੇਂ ਦੀ ਮਾਰ ਨਹੀਂ ਝੱਲੀ ਜਾਂਦੀ। ਇਸ ਲਈ ਕਦੀ ਵੀ ਕਿਸੇ ਵੱਲ ਵੇਖ ਕੇ ਆਪਣੇ ਆਪ ਨੂੰ ਗਲਤ ਰਸਤੇ ਤੇ ਨਾ ਤੋਰੀਏ, ਕਿਉਂਕਿ ਚੁਸਤੀ ਚਲਾਕੀ ਨਾਲ ਖੱਟਿਆ ਖੋਇਆ ਅੰਤ ਨੂੰ ਸਿਰਫ ਨਮੋਸ਼ੀ ਪੱਲੇ ਛੱਡਦਾ ਏ। ਪਰ ਨੇਕ ਨੀਅਤ ਤੇ ਗੁਣਾਂ ਦਾ ਸੰਗ ਕਰਨ ਵਾਲਾ ਦੋਹੀਂ ਜਹਾਨੀ ਆਬਾਦ ਰਹਿੰਦਾ ਹੈ। ਇਸ ਲਈ ਪਰਮਾਤਮਾ ਤੇ ਭਰੋਸਾ ਰੱਖੀਏ ਤੇ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰੀਏ ਕਿ ਪਰਮਾਤਮਾ ਸਾਨੂੰ ਸਾਰਿਆਂ ਨੂੰ ਆਪਣੇ ਲੜ ਲਾਵੇ, ਸਾਨੂੰ ਸਾਰਿਆਂ ਨੂੰ ਸੁਮੱਤ ਬਖਸ਼ੇ ਤੇ ਅਸੀਂ ਸਾਰੇ ਹੀ ਪਰਮਾਤਮਾ ਨਾਲ ਨਜ਼ਰ ਮਿਲਾਉਣ ਦੇ ਕਾਬਲ ਹੋ ਜਾਈਏ। ਸਤਿ ਸ੍ਰੀ ਅਕਾਲ।